ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਨੌ ਖੰਡ ਪ੍ਰਿਥਵੀ ਸੱਚਾ ਬਾਬੇ।
ਕਹਿ ਦਿੱਤਾ ਨੂੰ ਯਾਰ।
ਬਾਬੇ ਤਾਰੇ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਨੌ ਖੰਡ ਪ੍ਰਿਥਵੀ ਸੱਚਾ। ਬਾਬੇ ਪ੍ਰਗਟਿਆ, ਸਤਿਗੁਰ ਨਾਨਕ ਪਰ ਜਪੋ ਸਾਰੇ।
ਨਗਰ ਕੀਰਤਨ ਜਿਹੜੇ ਕੀਤੇ ਜਾ ਰਹੇ ਹੈ ਪੰਜਾਂ ਪਿਆਰਿਆਂ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਨਗਰ ਕੀਰਤਨ ਹੋ ਰਿਹਾ ਹੈ। ਸਭ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਸਾਹਿਬ ਆਪ ਚੱਲ ਕੇ ਅੱਜ ਆਪਾਂ ਨੂੰ ਦਰਸ਼ਨ ਦਿਦਾਰੇ ਦੇਣ ਵਾਸਤੇ ਪਹੁੰਚੇ ਆ। ਸਾਰੀਆਂ ਸੰਗਤਾਂ ਅੱਗੇ ਹੋ ਕੇ ਗੁਰੂ ਸਾਹਿਬ ਨੂੰ ਨਮਸਕਾਰ ਕਰੀਏ, ਸਤਿਗੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਸੋ ਸਰਬ ਸਾਂਝੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਅਵਤਾਰ ਗੁਰਪੁਰਬ ਜਿਹੜਾ ਬੜੀ ਧੂਮਧਾਮ ਦੇ ਨਾਲ ਗੁਰਦੁਆਰਾ ਕਲਗੀਧਰ ਸਿੰਘ ਸਭਾ ਸਮੂਹ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਕੀਰਤਨ ਦੀ ਹਾਜ਼ਰੀ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ ਪਥਰਾਲੇ ਦੇ ਜਿਹੜੇ ਬੱਚੇ, ਬਾਬਾ ਵਿਦਿਆ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ ਪਥਰਾਲੇ ਦੇ ਬੱਚੇ, ਉਹਨਾਂ ਪਾਸੋਂ ਆਪਾਂ ਕੀਰਤਨ ਦੀ ਜਿਹੜੀ ਹਾਜ਼ਰੀ ਉਹ ਸ਼ਬਦ ਦੀ।
ਬਾਬਾ ਪ੍ਰੇਮ ਸਿੰਘ ਜੀ ਆਏ ਆ ਜੋਗੇ ਵਾਲੇ, ਬਾਬਾ ਪ੍ਰੇਮ ਸਿੰਘ ਜੀ ਜੋਗੇ ਵਾਲੇ ਆਏ ਆ।
ਅਕਾਲ ਅਕੈਡਮੀ ਬਾਘੇ ਤੋਂ ਜਿਹੜੇ ਬੱਚੇ ਆ, ਉਹਨਾਂ ਦੇ ਪਾਸੋਂ ਆਪਾਂ ਸ਼ਬਦ ਸਰਵਣ ਕਰਾਂਗੇ। ਅਕਾਲ ਅਕੈਡਮੀ ਬਾਘੇ ਤੋਂ ਜਿਹੜੇ ਬੱਚੇ ਪਹੁੰਚੇ ਹੋਏ ਆ ਤੇ ਬਾਬਾ ਪ੍ਰੇਮ ਸਿੰਘ ਜੀ ਜੋਗੇ ਵਾਲੇ ਤੋਂ ਜੋ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਆ, ਉਹਨਾਂ ਨੂੰ ਜੀਓ ਆਇਆਂ ਹੈ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਉਹਨਾਂ ਨੇ ਆਣ ਕੇ ਛੋਟੇ ਜਿਹੇ ਸੱਦੇ ਤੇ ਇੱਥੇ ਆਣ ਕੇ ਸੰਗਤ ਦੇ ਦਰਸ਼ਨ ਕੀਤੇ ਹੈ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਸੋ ਅਕਾਲ ਅਕੈਡਮੀ ਬਾਘੇ ਤੋਂ ਜੋ ਬੱਚੇ ਪਹੁੰਚੇ ਆ, ਉਹ ਸ਼ਬਦ ਦੀ ਇੱਕ ਸ਼ਬਦ ਦੀ ਜਿਹੜੀ ਸੇਵਾ ਕਰਨਗੇ।
ਵਾਹਿਗੁਰੂ। ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਕਰੋ ਰਸਨਾ ਪਵਿੱਤਰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਵੀਸ਼ਰ ਜਥਾ ਜੋ ਭਾਈ ਜਰਨੈਲ ਸਿੰਘ ਜੀ ਆਪਣੇ ਪਾਸ ਪਹੁੰਚੇ ਹੋਏ ਨੇ ਚਾਰ ਨੰਬਰ ਵਾਰਡ ਦੇ ਵਿੱਚ, ਉਹਨਾਂ ਦਾ ਜਿਹੜਾ ਸਮਾਂ ਹੈ ਤੇ ਮੈਂ ਬੇਨਤੀ ਕਰਾਂ ਸਾਊਂਡ ਵਾਲੇ ਵੀਰ ਨੂੰ ਖਾਸ ਤੌਰ ਤੇ ਬੇਨਤੀ ਹੈ ਭਾਈ, ਸਾਊਂਡ ਵਾਲੇ ਵੀਰ ਜ਼ਰੂਰ ਟਰਾਲੀਆਂ ਦੇ ਨਾਲ ਰਹਿਣ ਤੇ ਵਿੱਚ ਰਹਿਣ, ਕਿਉਂਕਿ ਬਦਲ ਬਦਲ ਕੇ ਜਥਿਆਂ ਨੇ ਕੀਰਤਨ ਕਰਨਾ ਹੁੰਦਾ ਹੈ, ਸ਼ਬਦ ਬੋਲਣੇ ਹੁੰਦੇ ਆ, ਤੇ ਨਾਲ ਰਹਿਣ ਭਾਈ, ਆਪਣਾ ਜਿਹੜਾ ਸਿਸਟਮ ਸਾਊਂਡ ਵਾਲਾ ਉਹ ਸੰਭਾਲ ਕੇ ਰੱਖਣ।
ਆਵਾਜ਼ ਹੀ ਨਹੀਂ ਆਈ ਜਾਂਦੀ।